ਚੱਲ ਹਾਂ, ਮੈਨੂੰ ਪਤਾ ਸੀ ਵੀ ਤੂੰ ਹੁਣ ਵਿਹਲੀ ਹੋ ਗਈ ਆਂ, ਲੰਮੇ ਪੈਣ ਲੱਗੀ ਦੋ ਘੜੀਆਂ। ਲੰਮੇ ਤੇ ਤੈਨੂੰ ਮੈਂ ਵੀ ਨਹੀਂ ਪੈਣ ਦਿੰਦੀ।
ਚੱਲ ਆਹ ਤੇ ਬੜੀ ਖੁਸ਼ੀ ਦੀ ਗੱਲ ਆ ਕਿ ਸਵੇਰੇ ਭੂਆ ਨੇ ਚੱਲ ਜਾਣਾ ਵਾ। ਚੱਲ ਅੱਜ ਦੀ ਰਾਤ ਆ, ਔਖੇ ਸੌਖੇ ਕੱਢ ਲਾਂਗੇ। ਇਹਨੇ ਤੇ ਮੇਰੇ ਨੱਕ 'ਚ ਦਮ ਕਰ ਛੜਿਆ ਸੀ। ਵੇਖਾਂ ਭੂਆ ਕਿੱਡੀ ਕੰਨ ਭਰਨ ਡਈ ਆ ਇਹਨਾਂ ਦੇ, ਭਲਾ ਇਹੋ ਹੀ ਅੱਗੇ ਮੇਰੇ ਚੌਲ ਚੁੰਦੇ ਆ।
ਜਸਪਾਲ, ਬੜਾ ਟਾਈਮ ਲਾ ਦਿੱਤਾ ਈ।
ਅੱਜ ਉਹਦੀ ਭੂਆ ਜੀ ਬੱਸ ਲੇਟ ਆਈ ਸੀ।
ਅੱਛਾ, ਮੈਂ ਅੱਗੇ ਆਖਣ ਡਈ ਵੀ ਕਦੇ ਦਾ ਗਿਆ ਤੇ ਅਜੇ ਤੱਕ ਆਇਆ ਹੀ ਨਹੀਂ ਹੈਗਾ।
ਆਹ ਕੀ ਲੱਗ ਪਏ ਕਰਨ, ਰਹਿਣ ਦੇਣਾ ਸੀ, ਆਪਣੇ ਆਪ ਚੁਗ ਲੈਂਦੀ ਚੌਲ।
ਮੈਂ ਕੀ ਕਰਨਾ ਪੁੱਤਰ, ਮੈਨੂੰ ਡਈ ਸੀ ਪੁੱਛਣ ਵੀ ਭੂਆ ਜੀ ਚੌਲ ਨਮਕੀਨ ਬਣਾਵਾਂ ਕਿ ਮਿੱਠੇ, ਤੇ ਮੈਂ ਕਿਹਾ ਚੱਲ ਮੈਂ ਨਮਕੀਨ ਰਹਿਣ ਦੇ ਤੇ ਮਿੱਠੇ ਬਣਾ ਲੈ। ਤੇ ਕਦੇ ਇਹਦਾ ਪਾਣੀ ਰਿੱਝ ਰਿੱਝ ਖੱਪ ਗਿਆ ਵਾ ਤੇ ਉਹ ਡਈ ਆਪ ਚੁਗਣ। ਨਹੀਂ ਤੇ ਪਹਿਲੀਆਂ ਬੀਬੀਆਂ ਸਿਆਣੀਆਂ ਇਹ ਕਰਦੀਆਂ ਹੁੰਦੀਆਂ ਹਨ ਵੀ ਚੌਲ ਛੱਟ ਬਣਾ ਕੇ ਰੱਖ ਦੇਣੇ, ਜਦੋਂ ਕਿਸੇ ਭੈਣ ਭਰਾ ਨੇ ਆਉਣਾ ਉਦੋਂ ਕੱਢ ਕੇ ਤੇ ਬਣਾ ਲੈਣੇ। ਹੁਣ ਕੁਚੱਜਿਆਂ ਵਾਂਗੂ ਜਦੋਂ ਕੋਈ ਭੈਣ ਭਰਾ ਹੁੰਦਾ ਜਾਂ ਆਪ ਵੀ ਖਾਣੇ ਹੋਣ ਤੇ ਆਹ ਵੇਖ ਬੋਰਾ ਭਰਿਆ ਪਿਆ ਵਾ। ਤੇ ਮੈਂ ਕਿਹਾ ਚੱਲ ਤੂੰ ਉਹ ਬਣਾ ਲੈ ਜਿੰਨੇ ਕੁ ਖਾਣੇ ਤੇ ਬਾਕੀ ਮੈਂ ਚੁਗ ਛੱਡਣੀ।
ਉਹਨੂੰ ਹੋਰ ਨਾ ਕੰਮਾਂ 'ਚ ਵਿਹਲ ਮਿਲੇ ਤਾਂ ਹੀ ਨਾ, ਸਾਰਾ ਦਿਨ ਤੇ ਨਿਆਣਿਆਂ ਨਾਲ ਨੋਕਾ ਚੋਕੀ ਕਰਦੀ ਰਹਿੰਦੀ ਏ।
ਉਹ ਤਾਂ ਸਿਆਣੇ ਬੰਦੇ ਦਾ ਕੰਮ ਇਹ ਹੈ ਨਾ, ਚਲੋ ਨਿਆਣੇ ਆਪਣੇ ਥਾਂ ਨੇ, ਕੰਮ ਆਪਣੇ ਥਾਂ ਵਾ। ਜਦੋਂ ਕਿਤੇ ਬੰਦਾ ਵਿਹਲਾ ਹੋਏ, ਇਹੋ ਜਿਹੇ ਘਰ ਦੇ ਧੰਦੇ ਜਿਹੜੇ ਨੇ ਕਰਕੇ ਤੇ ਰਮਾਨ ਨਾਲ ਰੱਖੇ, ਜਦੋਂ ਕੋਈ ਆਏਗਾ ਉਦੋਂ ਖੇਚਲ ਤੇ ਨਹੀਂ ਕਰਨੀ ਪੈਂਦੀ। ਇਹ ਤਾਂ ਮੈਨੂੰ ਲੱਗਦਾ ਹੈ ਇੱਕ ਚੱਜੀ ਏ।
ਇੱਕ ਤੇ ਸਾਰਾ ਦਿਨ ਨਿਆਣਿਆਂ ਨਾਲ ਲੜਦੀ ਰਹਿੰਦੀ ਏ।
ਚਲੋ ਲੜਨਾ ਤਾਂ ਵੱਖਰੀ ਗੱਲ ਹੈ, ਨਿਆਣੇ ਜਦੋਂ ਹੋਣ ਛੋਟੇ ਫਿਰ ਲੜ ਵੀ ਲਈਦਾ ਵਾ, ਪਰ ਆਹ ਕੰਮ ਜਿਹੜੇ ਨੇ ਲੋਕੀ ਦਾਲਾਂ ਦਪਾਲਾਂ ਚੌਲ ਆਟਾ ਪਿਹਾ ਕੇ ਰੱਖਦੇ, ਕੋਈ ਪਤਾ ਹੁੰਦਾ ਕਿਹੜੇ ਵੇਲੇ ਲੋੜ ਪੈ ਜਾਂਦੀ ਏ। ਉਹ 'ਚ ਗੱਲਾਂ ਬੜੀਆਂ ਹੀ ਕਰਦੀ ਏ।
ਇੰਨੀ ਅਕਲ ਹੋਏ ਤੇ ਤਾਂ ਹੀ ਨਾ।
ਇਹੋ ਗੱਲ ਆ, ਇੱਥੋਂ ਧੀ ਪੁੱਤ ਪਛਾਣਿਆ ਜਾਂਦਾ ਨਾ ਵੀ ਇੱਕ ਚੱਜੀ ਆ ਕਿ ਸੁਚੱਜੀ ਹੈ। ਹੈ ਤੇ ਇੱਕ ਚੱਜੀ, ਚੱਲ ਆਹ ਢੱਕ ਲਈ ਇਹਨੂੰ, ਆ ਗਈ ਏ ਹੁਣ ਤੇ।
ਚੱਲ ਤੁਸੀਂ ਰਹਿਣ ਦੇਣਾ ਸੀ, ਤੁਸੀਂ ਚਾਰ ਦਿਨ ਆਏ ਹੋ ਹੈ ਦੱਸ।
ਤੇ ਚੱਲ ਪੁੱਤ ਕੋਈ ਨਹੀਂ, ਮੈਂ ਵਿਹਲੀ ਨੇ ਕੀ ਕਰਨਾ, ਮੈਂ ਕਿਹਾ ਚੱਲ ਜਿਹੜੇ ਹੈਗੇ ਨੇ ਮੈਂ ਛੱਟ ਬਣਾ ਕੇ ਤੇ ਧਰ ਜਾਂਦੀ ਹਾਂ।
ਹੁਣ ਕਿੱਥੇ, ਅੰਦਰ ਰਸੋਈ 'ਚ ਹੈ?
ਅੰਦਰ ਹੀ ਚੌਲ ਬਣਾਉਣ ਡਈ, ਉਹ ਤੇ ਤੈਨੂੰ ਮੈਂ ਡਈ ਆਖਣ, ਪਹਿਲਾਂ ਪਾਣੀ ਰਿੱਝ ਰਿੱਝ ਖੱਪ ਗਿਆ, ਵਾਧੂ ਦਾ ਗੈਸ ਫੂਕਿਆ ਤੇ ਹੁਣ ਖਰੇ ਬਣਾਏ ਨੇ ਕਿ ਨਹੀਂ ਅਜੇ ਬਣਾਏ, ਮੈਂ ਨਹੀਂ ਵੇਖਿਆ ਹੈਗਾ।
ਚੱਲ ਮੈਂ ਵੇਖਣਾ, ਤੁਸੀਂ ਕੋਈ ਗੱਲ ਨਹੀਂ।
ਕਰਨਾ ਕੀ, ਇਹ ਨੂੰਹਾਂ ਧੀਆਂ ਵੀ ਸੁਚੱਜੀਆਂ ਹੋਣ ਤੇ ਘਰ ਸੰਭਾਲਿਆ ਜਾਂਦਾ ਹੈ। ਇਹੋ ਜਿਹੀਆਂ ਕੁਚੱਜੀਆਂ ਨੇ ਕੀ ਕਰਨਾ ਵਾ। ਉਧਰੋਂ ਆਟੇ ਪਾਣੀ ਪਾਉਣਾ ਹੁੰਦਾ ਤੇ ਉਧਰੋਂ ਭਾਵੇਂ ਵੇਖੇ ਤੇ ਪੇਟੀ ਚ ਆਟਾ ਵੀ ਨਾ ਹੋਏ, ਜਿਸ ਤਰ੍ਹਾਂ ਆਹ ਚੌਲ ਕਰਦੀ ਹੈ। ਪਾਣੀ ਰਿੱਝ ਰਿੱਝ ਖੱਪ ਗਿਆ ਤੇ ਅਜੇ ਕੁਚੱਜੀ ਨੇ ਚੌਲ ਚੁਗਣੇ ਨੇ।
ਵੇਖਾਂ ਭੂਆ ਕਿੱਡੀ ਕੰਨ ਭਰਨ ਡਈ ਆ ਇਹਨਾਂ ਦੇ, ਭਲਾ ਇਹੋ ਹੀ ਅੱਗੇ ਮੇਰੇ ਚੌਲ ਚੁੰਦੇ ਆ। ਸਾਰੇ ਚੌਲ ਤੇ ਮੈਂ ਚੁਣ ਲਏ, ਉਹ ਦੋ ਤਿੰਨ ਕਿਲੋ ਰਹਿ ਗਏ ਹੋਣੇ ਆ ਤੇ ਆਪਣੇ ਨੰਬਰ ਬਣਾਉਣ ਡੇ ਨੇ। ਦੱਸ ਭਲਾ ਮੈਂ ਬਣਾਉਣ ਤੋਂ ਪਹਿਲਾਂ ਚੁਣਨੇ ਨਹੀਂ ਹੁੰਦੇ? ਵੇਖਣਾ ਹੀ ਹੁੰਦਾ ਵਾ ਵੀ ਕੋਈ ਵਿੱਚ ਚੀਜ਼ ਤੇ ਨਹੀਂ ਪੈ ਗਈ, ਕੋਈ ਸੁਸਰੀ ਕੋਈ ਸੁੰਡੀ। ਭੂਆ ਦੀ ਵੀ ਨਾ ਹੱਦ ਹੀ ਮੁੱਕੀ ਆ।
ਯਾਰ ਮੈਂ ਕੀ ਵੇਖਣ ਡਿਆ, ਉਹ ਬਾਹਰ ਭੂਆ ਨੂੰ ਚੌਲ ਚੁਗਣ ਲਾਤਾ ਏ, ਉਹ ਕੀ ਸੋਚੇਗੀ?
ਦੱਸੋ। ਮੈਂ ਨਹੀਂ ਚੁਗਣ ਲਾਇਆ ਹੈਗਾ। ਮੈਂ ਸਵੇਰੇ ਪੁੱਛਣ ਡਈ, ਮੈਂ ਕਿਹਾ ਭੂਆ ਜੀ ਮਿੱਠੇ ਚੌਲ ਬਣਾਵਾਂ ਕਿ ਨਮਕੀਨ? ਮੈਨੂੰ ਕਹਿੰਦੇ ਵੀ ਚੱਲ ਮਿੱਠੇ ਬਣਾ ਲਾ। ਤੇ ਤੁਹਾਨੂੰ ਪਤਾ ਤੇ ਹੈ ਵੀ ਚੌਲ ਬਣਾ ਕੇ ਮੈਂ ਰੱਖਣੀ ਆ, ਤੇ ਮੈਂ ਵੈਸੇ ਹੀ ਵੇਖਣ ਡਈ ਹਾਂ। ਤੇ ਇੰਨੇ 'ਚ ਚਲੋ ਜੀ ਜਿਹੜੇ ਮੇਰੇ ਬਾਹਰ ਬੋਰੇ ਵਾਲੇ ਚੌਲ ਨਹੀਂ ਪਏ ਹੈਗੇ, ਕਹਿੰਦੇ ਤੂੰ ਤਾਂ ਚੌਲ ਨਹੀਂ ਚੁੰਦੀ ਹੈਗੀ ਕੁਚੱਜੀ, ਸੌ ਸੌ ਨਾਲੇ ਮੈਨੂੰ ਗੱਲਾਂ ਸੁਣਾਈਆਂ ਤੇ ਹੁਣ ਚੁਣਦੇ ਆ। ਉਹ ਭਲਾ ਕਿੰਨੇ ਗਿਆ, ਚਾਰ ਪੰਜ ਕਿਲੋ ਦੇ ਸਾਰੇ ਚੌਲ ਆ।
ਤੂੰ ਮਨਾ ਤੇ ਕਰਨਾ ਸੀ ਇੱਕ ਵਾਰੀ ਇਹਨੂੰ ਕਿ ਭੂਆ ਰਹਿਣ ਤੋਂ ਕੋਈ ਨਹੀਂ, ਅਸੀਂ ਕਰ ਲਾਂਗੇ ਬਾਅਦ ਜਦੋਂ ਟਾਈਮ ਮਿਲੇਗਾ ਥੋੜਾ।
ਤੁਹਾਨੂੰ ਪਤਾ ਵਾ ਨਾ ਉਹਨਾਂ ਨੇ ਮੇਰੀ ਨੋਕਾ ਟੋਕੀ ਕਰਨੀ ਹੁੰਦੀ ਆ। ਮੈਂ ਤੇ ਬਥੇਰਾ ਮਨਾ ਕੀਤਾ ਸੀ, ਉਹ ਮੇਰੇ ਮਨਾ ਕਰਨ ਤੇ ਰੁਕਦੇ ਆ ਕਿਤੇ?
ਨਾਲੇ ਚੌਲ ਬਣ ਗਏ ਤੇਰੇ, ਉਹ ਕਹਿਣੇ ਅਜੇ ਤੱਕ ਚੌਲ ਨਹੀਂ ਬਣੇ ਉਹਦੇ।
ਮੈਂ ਤੇ ਚੌਲ ਵੀ ਬਣਾ ਲਿਆ, ਹੁਣ ਮੈਂ ਦਹੀਂ ਵੀ ਬਣਾ ਲਿਆ ਵਾ। ਮੈਂ ਕਹਿਣੀ ਹਾਂ ਫੁਲਕੇ ਲਾਉਣੀ ਆ, ਫੇਰ ਹੀ ਬੁਲਾਉਣੀ ਆ ਉਹਨਾਂ ਨੂੰ।
ਚੱਲ ਬਣਾ ਲਾ ਫਿਰ, ਨਾਲੇ ਦੇ ਭੂਆ ਨੂੰ ਭੁੱਖ ਲੱਗੀ ਹੋਣੀ ਯਾਰ।
ਦੇਣ ਲੱਗੀ ਆ, ਇੱਕ ਤੁਸੀਂ ਤੇ ਇੱਕ ਤੁਹਾਡੀ ਭੂਆ। ਤੇ ਸੱਚ ਤੁਸੀਂ ਇੰਨੀ ਲੇਟ ਆਏ ਹੋ, ਸਰਵ ਦੀ ਬੱਸ ਲੇਟ ਆਈ?
ਬੱਸ ਲੇਟ ਆਈ ਨਾ ਤਾਂ ਕਰਕੇ ਲੇਟ ਹੋ ਗਿਆ ਮੈਂ।
ਅੱਛਾ ਠੀਕ, ਮੈਂ ਕਹਿਣੀ ਅੱਧਾ ਘੰਟਾ ਹੋ ਗਿਆ ਵਾ ਤੇ ਅਜੇ ਤੱਕ ਨਹੀਂ ਆਏ ਹੈਗੇ।
ਨਹੀਂ ਨਹੀਂ ਬੱਸ ਲੇਟ ਹੋ ਗਈ।
ਚਲੋ ਠੀਕ ਹੈ। ਭੂਆ ਜੀ ਆਣ ਕੇ ਰੋਟੀ ਖਾ ਲਓ, ਹਾਂ ਬਣ ਗਈ ਰੋਟੀ।
ਬਣ ਗਈ ਤੇਰੀ ਰੋਟੀ? ਧੀਏ ਜਦੋਂ ਕੋਈ ਆਇਆ ਗਿਆ ਹੋਏ ਨਾ ਵੇਲੇ ਸਿਰ ਉੱਠੀਦਾ ਹੁੰਦਾ ਹੈ। ਜਦੋਂ ਨਿਆਣੇ ਨੇ ਸਕੂਲ ਜਾਣਾ ਹੁੰਦਾ ਉਦੋਂ ਤਾਂ ਤੂੰ ਉੱਠਣੀ ਹੈ। ਚੱਲ ਭੁੱਖ ਲੱਗੀ ਮੈਂ ਖਾ ਲੈਣੀ ਆ।
ਮੈਂ ਭੂਆ ਜੀ ਸਾਢੇ ਚਾਰ ਦੀ ਉੱਠੀ ਆ, ਹੋਰ ਦੱਸੋ ਕਿੰਨੀ ਕੁ ਵੇਲੇ ਨਾਲ ਉੱਠਾਂ?
ਸਾਢੇ ਚਾਰ ਦੀ ਉੱਠੀ ਆ ਤੇ ਮੈਂ ਵੇਖਣ ਹੀ ਡਈ ਆ ਕਿ ਆ ਕੁੜੀ ਦੇ ਜਾਣ ਤੋਂ ਜਰਾ ਕਿ ਪਹਿਲਾਂ ਉੱਠੀ ਸੀ।
ਆ ਲਓ ਭੂਆ ਜੀ ਖਾ ਲਓ।
ਫੁਲ ਫੁਲਕਾ ਨਾ ਲਿਆਈ ਸੰਦੀਪ, ਮੈਂ ਚੌਲ ਹੀ ਖਾ ਕੇ ਬੜੇ ਨੇ ਮੈਨੂੰ ਇੰਨੇ।
ਕੋਈ ਨਹੀਂ ਭੂਆ ਜੀ ਮੈਂ ਪਕਾਉਣ ਡਈ ਆ।
ਨਹੀਂ ਨਹੀਂ ਕੋਈ ਨਹੀਂ, ਰਹਿਣ ਦੇ, ਚੌਲ ਮੈਂ ਖਾ ਲੈਣੇ। ਪਾਣੀ ਗਲਾਸ ਲਿਆ ਦੇ। ਹੋਰ ਮੈਂ ਤੈਨੂੰ ਕੀ ਆਖਣਾ ਸੀ, ਚੌਲ ਹੀ ਤੇਰੇ ਮਸਾਂ ਬਣੇ ਨੇ ਦੋ ਤਿੰਨਾਂ ਘੰਟਿਆਂ 'ਚ ਤੇ ਫੁਲਕਾ ਤੂੰ ਕਦੇ ਲਾ ਕੇ ਲਿਆਉਣਾ। ਵੇਖਾਂ ਭਲਾ ਖਾ ਕੇ ਕੱਚੇ ਤੇ ਨਹੀਂ ਬਣਾ ਕੇ ਮੱਥੇ ਮਾਰ ਛੜੇ। ਠੀਕ ਨੇ, ਪਰ ਮੇਰੇ ਵਰਗੇ ਕਿੱਥੇ ਬਣਾਏ ਨੇ, ਪਸੰਦ ਤੇ ਨਹੀਂ ਮੈਨੂੰ, ਪਰ ਉਹ ਖਾ ਹੀ ਲੈਣੀ ਆ, ਹੋਰ ਕੀ ਕਰਨਾ।
ਖਾ ਲਈ ਭੂਆ ਜੀ ਰੋਟੀ?
ਹਾਂ ਪੁੱਤ ਖਾ ਲਈ ਰੋਟੀ।
ਰੋਟੀ ਪਾਣੀ ਤੇ ਵਧੀਆ ਬਣਾਉਂਦੀ ਸੰਦੀਪ, ਮੈਂ ਵੀ ਚੌਲ ਖਾਦੇ ਵਧੀਆ ਬਣਾਏ ਆ।
ਆਹੋ ਬੜੇ ਸੋਹਣੇ ਪੁੱਤਰ ਚੌਲ ਹਣ। ਮੈਂ ਤੇ ਢਿੱਡ ਭਰਨ ਵਾਲੀ ਗੱਲ ਹੈ, ਅੱਧਾ ਦਿਨ ਆ ਗਿਆ ਸੀ ਚੌਲ ਬਣਾਉਂਦਿਆਂ ਤੇ ਮੈਨੂੰ ਆਂਦੀ ਵੀ ਭੂਆ ਜੀ ਮੈਂ ਫੁਲਕੇ ਲਾ ਕੇ ਲਿਆਉਣੀ ਆ, ਤੇ ਮੈਂ ਕਿਹਾ ਨਹੀਂ ਤੂੰ ਰਹਿਣ ਦੇ, ਮੈਂ ਚੌਲਾਂ ਨਾਲ ਹੀ ਰੱਜ ਜਾਣਾ ਵਾ। ਤੇ ਵੇਖੀ ਜਦੋਂ ਮੈਂ ਚੌਲ ਬਣਾ ਕੇ ਤੈਨੂੰ ਦਿਆਂਗੀ ਨਾ, ਕਿਤੇ ਮੂੰਹ ਨਹੀਂ ਲੱਥਣੇ, ਦਾਣੇ ਨਾਲ ਦਾਣਾ ਨਹੀਂ ਰਲਣਾ ਹੈਗਾ। ਇਹਨੇ ਤੇ ਆਉਂ ਸੀ ਜਿਵੇਂ ਗਤਾਵਾ ਕੀਤਾ ਹੁੰਦਾ ਡੰਗਰਾਂ ਦਾ।
ਨਹੀਂ ਭੂਆ ਜੀ ਚੌਲ ਤੇ ਮੈਂ ਵੀ ਖਾਦੇ, ਵਧੀਆ ਬਣਾਏ ਉਹਦਾ।
ਆਹੋ ਜਸਪਾਲ ਤੂੰ ਤੇ ਆਖਣਾ ਹੀ ਹੈ, ਹੱਥ ਲੱਗੇ ਹੋਣ ਤੇ ਆਪੇ ਚੀਜ਼ ਮੂੰਹ ਬੋਲਦੀ ਹੈ। ਵੇਖੀ ਜਦੋਂ ਤੈਨੂੰ ਮੈਂ ਬਣਾ ਕੇ ਦਿਆਂਗੀ ਦੇਸੀ,
ਚੱਲ ਕੋਈ ਗੱਲ ਨਹੀਂ, ਤੁਹਾਡੇ ਵੀ ਹੱਥਾਂ ਦੇ ਇੱਕ ਦਿਨ ਖਾ ਲਾਂਗੇ, ਵੇਖ ਲੈਂਦੇ ਆ।
ਹਾਂ ਦੇਸੀ ਘਿਓ ਪਾ ਕੇ ਤੈਨੂੰ ਬਣਾ ਕੇ ਦਿਆਂਗੀ, ਵਿੱਚ ਲਾਚੀਆਂ ਪਾ ਕੇ, ਲੌਂਗ ਪਾ ਕੇ। ਇਹਨੇ ਤੇ ਰੰਗ ਪਾ ਕੇ ਮਾਸਾ ਤੇ ਮੇਰੇ ਮੱਥੇ ਮਾਰ ਛੜਿਆ, ਢਿੱਡ ਤੇ ਪੁੱਤਰ ਭਰਨਾ ਹੀ ਸੀ।
ਭੂਆ ਜੀ ਇਹ ਨਹੀਂ ਚੌਲ ਸਵਾਦ ਬਣੇ ਤੇ ਤੁਸੀਂ ਰਹਿਣ ਦੇਣਾ ਸੀ ਨਾ।
ਚੱਲ ਕੋਈ ਨੀ ਪੁੱਤ, ਮੈਂ ਖਾ ਹੀ ਲਏ ਹਣ ਔਖੀ ਸੌਖੀ ਹੋ ਕੇ।
ਕਿਉਂ ਔਖੇ ਸੌਖੇ ਹੋ ਕੇ ਖਾਦੇ ਤੁਸੀਂ? ਤੁਸੀਂ ਚਾਰ ਦਿਨ ਇੱਥੇ ਰਹਿਣ ਆਏ ਹੋ, ਜੋ ਤੁਹਾਡਾ ਦਿਲ ਕਰਦਾ ਤੁਸੀਂ ਦੱਸਿਆ ਕਰੋ। ਜੇ ਨਹੀਂ ਸੰਦੀਪ ਬਣਾਉਂਦੀ ਤਾਂ ਮੈਨੂੰ ਦੱਸੋ।
ਤੂੰ ਨਾ ਮੇਰਾ ਪੁੱਤ ਮੇਰੇ ਮਾਰੇ ਇੰਨੀ ਟੈਨਸ਼ਨ ਨਾ ਲਿਆ ਕਰ, ਜੋ ਕੁਝ ਮੈਂ ਖਾਣਾ ਹੋਏ ਉਹ ਤੇ ਮੈਨੂੰ ਕਹਿ ਸਕਨੀ ਆ, ਦਬਕਾ ਵੀ ਮੈਂ ਮਾਰ ਸਕਨੀ ਆ, ਮੇਰਾ ਵੀ ਘਰ ਹੀ ਹੈ।
ਚਲੋ ਭੂਆ ਜੀ ਚਾਹ ਪੀਣੀ ਜੇ? ਮੈਂ ਚਾਹ ਪੀਣ ਲੱਗਾ ਹਾਂ।
ਜਾ ਫਿਰ ਆਪਣੇ ਲਈ ਵੀ ਲੈ ਆਇਆ ਤੇ ਮੇਰੇ ਲਈ ਵੀ ਕੱਪ ਲੈ ਆਈ।
ਚਲ ਮੈਂ ਕਹਿੰਦਾ ਸੰਦੀਪ ਨੂੰ ਉਹ ਵੀ ਬਣਾਉਂਦੀ ਹੈ।
ਵੇਖਾ ਮੇਰਾ ਪੁੱਤ ਫੇਰ ਚੇਚਾ ਪੁੱਛਣ ਆਇਆ ਵੀ ਭੂਆ ਜੀ ਰੋਟੀ ਖਾ ਲਈ ਜੇ, ਚੰਗੇ ਚੌਲ ਬਣੇ ਹਨ। ਮੈਂ ਪੁੱਤ ਤੈਨੂੰ ਕੀ ਦੱਸਣਾ ਸੀ। ਜੋੜਤੇ ਸੰਦੀਪ ਕੱਪੜੇ?
ਹਾਂਜੀ ਭੂਆ ਜੀ, ਕੱਪੜੇ ਤੇ ਸਾਰੇ ਪਹਿਲਾਂ ਸੁੱਕ ਗਏ ਸੀ, ਉਹ ਮੈਂ ਪਹਿਲਾਂ ਜੋੜ ਕੇ ਅਲਮਾਰੀ 'ਚ ਰੱਖ ਆਈ ਹਾਂ, ਇਹੋ ਹੀ ਰਹਿ ਗਏ ਸੀ ਤੇ ਹੁਣ ਮੈਂ ਜੋੜਤੇ ਆ ਇਹ ਵੀ। ਆਹ ਤੁਹਾਡਾ ਸੂਟ ਜੇ।
ਆ ਕੀ ਸੂਟ ਮੇਰਾ ਧੋਤਾ ਈ? ਐਦਾਂ ਲੀੜੇ ਧੋਈ ਦੇ ਨੇ? ਹੱਦ ਹੋ ਗਈ ਤੇਰੇ ਵਾਲੀ। ਸਾਰੇ ਲੀੜਿਆਂ ਦੇ ਵਿੱਚ ਹੀ ਪਾ ਕੇ ਨਾ ਤੇ ਲੀੜੇ ਦੀ ਜੜ ਵਾਹ ਛੱਡਦੀਆਂ। ਤੁਸੀਂ ਵੱਖਰਾ ਕੱਪੜਾ ਨਵਾਂ ਧੋਇਆ ਕਰੋ, ਅਕਲ ਨਹੀਂ ਹੈਗੀ ਤੁਹਾਨੂੰ?
ਭੂਆ ਜੀ, ਕੀ ਇਹ ਸੂਟ ਮੈਂ ਵਧੀਆ ਤੇ ਧੋਤਾ, ਵੇਖੋ ਕੀ ਹੋਇਆ।
ਵਧੀਆ ਕਿੱਥੇ ਆ, ਮੇਰੇ ਨਹੀਂ ਪਸੰਦ ਹੈਗਾ। ਦੋਹਰੇ ਵਾਰੀ ਫੇਰ ਧੋ ਇਹਨੂੰ। ਸਾਰੇ ਕੱਪੜੇ ਵਿੱਚੇ ਪਾ ਕੇ ਤੇ ਝੋਲ ਕੇ ਝਾੜ ਕੇ ਇੱਕੋ ਜਿਹੇ ਕਰ ਛੱਡਦੀਆਂ। ਕੱਪੜੇ ਨੂੰ ਸਾਬਣ ਲਾਉਣਾ ਚਾਹੀਦਾ, ਇਹ ਥੋੜਾ ਵੀ ਨਿਰੀ ਸਰਫ ਪਾ ਕੇ ਤੇ ਕੱਪੜਾ ਧੁੱਪ ਗਿਆ ਵਾ। ਆਹਾਂ ਤਾਂ ਕਦੀ ਏਦਾਂ ਧੋਤੇ ਨਹੀਂ ਸਨ।
ਨਹੀਂ ਭੂਆ ਜੀ, ਮੈਂ ਮਾਰੇ ਹੀ ਪਹੁੰਚਿਆ ਤੇ ਵੀ ਬੁਰਸ਼ ਮਾਰਿਆ ਤੇ ਤੁਹਾਡੇ ਗਲੇ ਤੇ ਵੀ ਮਾਰਿਆ ਸੀ। ਆਹ ਵੇਖੋ, ਸਾਫ਼ ਤੇ ਹੈਗਾ, ਹੁਣ ਮੈਂ ਇਹਨੂੰ ਹੋਰ ਕਿੱਦਾਂ ਸਾਫ਼ ਕਰਦਾ?
ਸਾਫ਼ ਕਿੱਥੇ ਆ ਵੇਖ ਕੋ ਸੰਦੀਪ, ਆ ਵੇਖ ਗੁੜ ਗੁੜ ਨਾਲ ਮੈਲ ਚੰਬੜੀ ਏ। ਦੋਹਰੀ ਵਾਰੀ ਕੱਪੜਾ ਧੋ, ਨਾਲ ਮਸ਼ੀਨ 'ਚ ਧੋਤਾ ਕੱਪੜਾ ਏਦਾਂ ਥੋੜਾ ਹੁੰਦਾ ਵਾ। ਥੋੜਾ ਬਹੁਤਾ ਸਾਬਣ ਲਾਈਏ ਤੇ ਫੇਰ ਕੱਪੜਾ ਨਿਖਰਦਾ। ਆਹ ਭਲਾ ਸਾਰੀ ਉਮਰ ਕਦੀ ਲੀੜੇ ਨਹੀਂ ਧੋਤੇ ਹੈਗੇ।
ਤੁਹਾਨੂੰ ਕਹਿਣ ਤੇ ਡਈ ਆ ਵੀ ਮੈਂ ਤੁਹਾਡੇ ਪਹੁੰਚਿਆਂ ਨੂੰ ਸਾਬਣ ਲਾਇਆ ਸੀ, ਗਲਮੇ ਨੂੰ ਵੀ ਲਾਇਆ ਸੀ, ਬੁਰਸ਼ ਵੀ ਮਾਰਿਆ ਸੀ। ਮੈਂ ਤੇ ਭੂਆ ਜੀ ਆਪ ਪਹਿਲਾਂ ਬੁਰਸ਼ ਮਾਰ ਕੇ ਤੇ ਫੇਰ ਮਸ਼ੀਨ 'ਚ ਸੁੱਟਣੀ ਆ ਕੱਪੜੇ।
ਸੰਦੀਪ, ਬੁਰਸ਼ ਮਾਰਿਆ ਹੋਵੇ ਤਾਂ ਕੱਪੜਾ ਮੂੰਹੋਂ ਬੋਲਦਾ ਵਾ। ਆਹ ਤਾਂ ਉਂਝ ਹੀ ਲੱਗਦਾ ਜਿਵੇਂ ਕੋਈ ਝੋਲ ਕੇ ਝਾੜ ਕੇ ਤੇ ਤੂੰ ਇਕੱਠੇ ਕਰ ਦਿੱਤੇ ਨੇ। ਅਸੀਂ ਵੀ ਤਾਂ ਸਾਰੀ ਉਮਰ ਧੋਂਦੀਆਂ ਹੀ ਰਹੀਆਂ ਵਾ ਲੀੜੇ।
ਭੂਆ ਜੀ, ਇੱਕ ਗੱਲ ਕਵਾਂ, ਗੁੱਸਾ ਨਾ ਕਰਿਓ।
ਕਹਿ ਦੇ ਜੋ ਤੇਰੇ ਮੂੰਹ ਆਈ ਏ।
ਤੁਸੀਂ ਨਾ ਮੇਰੀ ਹਰ ਇੱਕ ਕੰਮ 'ਚ ਨੁਕਸ ਬਿੰਨੀ ਕੋ ਕੱਢਦੇ ਹੋ, ਇੰਨਾ ਨੋਕ ਝੋਕ ਕਿਉਂ ਮੇਰੇ ਨਾਲ ਕਰਦੇ ਰਹਿੰਦੇ ਹੋ?
ਤੇ ਨੋਕ ਝੋਕ ਧੀ ਪੁੱਤਰ ਸਿਆਣਾ ਹੋਏ ਤੇ ਆਖਣ ਦੀ ਲੋੜ ਹੀ ਨਹੀਂ ਪੈਂਦੀ। ਸਾਰੇ ਕੱਪੜੇ ਤੁਸੀਂ ਪੰਡ ਸਾਰੀ ਵਿੱਚ ਪਾ ਲੈਂਦੀ ਤੇ ਇੰਨੀ ਕੁ ਸਰਫ ਪਾਉਂਦੀਆਂ, ਉਹਦੇ ਨਾਲ ਹੀ ਗਿੱਲੇ ਕਰਕੇ ਕੱਪੜੇ ਧੋ ਧਾ ਕੇ ਇਹਦੇ ਵਿੱਚ ਸੁੱਟ ਦਿੰਦੀਆਂ। ਕੱਪੜਾ ਨਖੇੜੀ ਦਾ ਹੁੰਦਾ ਵਾ, ਫਿਰ ਵੇਖੀਦਾ ਜਿਹੜਾ ਸਾਬਣ ਲਾਉਣ ਵਾਲਾ ਉਹਨੂੰ ਸਾਬਣ ਲਾਈਦਾ, ਫਿਰ ਕੱਪੜਾ ਮੂੰਹ ਬੋਲਦਾ ਵਾ।
ਚਲੋ ਮੈਂ ਇਹਨੂੰ ਨਾ ਦੁਬਾਰਾ ਧੋਣ ਲੱਗੀ ਆ ਤੇ ਆ ਜਾਓ ਮੇਰੇ ਲਾਗੇ ਆਣ ਕੇ ਖਲੋ ਜਿਓ ਤੇ ਵੇਖਿਓ ਭਲਾ ਮੈਲ ਨਿਕਲਦੀ ਆ ਕਿ ਨਹੀਂ।
ਮੈਂ ਲਾਗੇ ਆ ਕੇ ਜ਼ਰੂਰ ਵੇਖਣਾ, ਮੈਨੂੰ ਦੂਰੋਂ ਦਿਸਣ ਡਿਆ ਵਾ। ਜਾ ਧੋ ਜਾ ਕੇ। ਚੱਲ ਹਾਂ, ਮੈਨੂੰ ਪਤਾ ਸੀ ਵੀ ਤੂੰ ਹੁਣ ਵਿਹਲੀ ਹੋ ਗਈ ਆਂ, ਲੰਮੇ ਪੈਣ ਲੱਗੀ ਦੋ ਘੜੀਆਂ। ਲੰਮੇ ਤੇ ਤੈਨੂੰ ਮੈਂ ਵੀ ਨਹੀਂ ਪੈਣ ਦਿੰਦੀ। ਚੱਲ ਹਾਂ ਧੋ ਚੱਲ ਕੇ, ਤੈਨੂੰ ਪਤਾ ਕਿੱਦਾਂ ਲੱਗੇ।
ਘੜੀ ਲੰਮੇ ਪੈਣਾ ਸੀ, ਵੇਖ ਕੇ ਜਾਰੀ ਨਹੀਂ ਹੋਇਆ। ਲੈ ਦੱਸ ਹਾਂ ਕੀ ਸੂਟ ਨੂੰ ਹੋਇਆ ਵਾ? ਚੰਗਾ ਭਲਾ ਤੇ ਮੈਂ ਧੋਤਾ ਸੀ। ਜਾਣ ਕੇ ਕਿਸੇ ਬੰਦੇ ਨੂੰ ਨਾ ਕੰਮੇ ਲਾਈ ਰੱਖਣਾ ਵਾ, ਨੋਕ ਝੋਕ ਕਰਦੇ ਹੀ ਰਹਿਣਾ ਵਾ। ਹੱਦ ਹੀ ਮੁੱਕ ਗਈ ਭੂਆ ਜੀ ਵਾਲੀ। ਸਵੇਰ ਦੀ ਮੈਂ ਉੱਠੀ ਆ, ਜੇ ਘੜੀ ਲੱਕ ਸਿੱਧਾ ਕਰ ਲੈਂਦੀ ਤੇ ਕੀ ਆਖਰ ਆ ਜਾਂਦੀ, ਪਰ ਨਾ ਵੇਖ ਕੇ ਜਾਰੀ ਨਹੀਂ ਹੋਇਆ। ਫੋਨ ਕਿਹਦਾ ਆ ਗਿਆ? ਭੂਆ ਜੀ ਕੇ ਪਿੰਡੋਂ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਠੀਕ ਠਾਕ ਵਧੀਆ। ਹਾਂਜੀ ਸਾਹਿਲ ਸਾਨੂੰ ਵੀ ਠੀਕ ਠਾਕ। ਹਾਂਜੀ ਕਰਾਉਣੀ ਆ ਦੀਦੀ ਗੱਲ। ਭੂਆ ਜੀ ਆ ਨਾ ਵੱਡੇ ਦੀਦੀ ਦਾ ਫੋਨ ਆਉਣ ਡਿਆ, ਗੱਲ ਕਰ ਲਓ।
ਹੈਲੋ, ਸਤਿ ਸ਼੍ਰੀ ਅਕਾਲ। ਹਾਂ, ਠੀਕ ਠਾਕ, ਤੁਸੀਂ ਸੁਣਾਓ ਕੀ ਹਾਲ ਬੱਚਿਆਂ ਦਾ? ਅੱਛਾ, ਜ਼ਰੂਰੀ ਆਉਣਾ ਸਵੇਰੇ? ਚੱਲ ਕੋਈ ਨਹੀਂ, ਮੈਂ ਆ ਜਾਵਾਂਗੀ। ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ। ਲੈ ਫੋਨ ਆ ਗਿਆ ਵੀ ਆ ਜਾਓ।
ਚੱਲ ਆਹ ਤੇ ਬੜੀ ਖੁਸ਼ੀ ਦੀ ਗੱਲ ਆ ਕਿ ਸਵੇਰੇ ਭੂਆ ਨੇ ਚੱਲ ਜਾਣਾ ਵਾ। ਚੱਲ ਅੱਜ ਦੀ ਰਾਤ ਆ, ਔਖੇ ਸੌਖੇ ਕੱਢ ਲਾਂਗੇ। ਇਹਨੇ ਤੇ ਮੇਰੇ ਨੱਕ 'ਚ ਦਮ ਕਰ ਛੜਿਆ ਸੀ, ਕਿਤੇ ਮੈਨੂੰ ਇੱਕ ਮਿੰਟ ਨਹੀਂ ਬਹਿਣ ਦਿੰਦੀ। ਚੰਗਾ ਹੋਇਆ ਟਾਈਮ ਨਾਲ ਹੀ ਚੱਲ ਚੱਲੀ ਆ, ਅਜੇ ਤੇ ਦੋ ਦਿਨ ਹੀ ਰਹੀ ਆ। ਜੇ ਕਿਤੇ ਦੱਸਦੇ ਰਹਿੰਦੀ ਨਾ, ਇਹਨੇ ਤੇ ਮੇਰਾ ਜੀਣਾ ਹਰਾਮ ਕਰ ਦੇਣਾ ਸੀ। ਇਹਨੇ ਤੇ ਮੇਰੇ ਨਿਆਣੇ ਵੀ ਦੋ ਦਿਨਾਂ 'ਚ ਵਿਗਾੜਤੇ ਆ। ਝੱਟ ਸਾਹਿਲ ਦੇ ਪਾਪਾ ਨੂੰ ਕਹਿ ਦਿੰਦੀ ਆ, ਨਿਆਣਿਆਂ ਨੂੰ ਗੋਲ ਗੱਪੇ ਲਿਆ ਦੇ, ਨਿਆਣਿਆਂ ਨੂੰ ਟਿੱਕੀਆਂ ਲਿਆ ਦੇ। ਨਾਲੇ ਆਪ ਖਾਂਦੀ ਆ ਤੇ ਨਾਲੇ ਉਹਨਾਂ ਨੂੰ ਖਵਾਉਂਦੀ ਆ। ਸ਼ੁਕਰ ਆ ਕਿਤੇ ਜਾਏਗੀ ਤੇ।
ਬੈਠੇ ਨੇ ਭੂਆ ਜੀ?
ਆਹੋ ਬੈਠੇ ਜਸਪਾਲ, ਤੇ ਨਿਆਣੇ ਕਿੱਥੇ ਨੇ? ਉਹ ਨਹੀਂ ਵੇਖੇ।
ਨਿਆਣੇ ਪੜ੍ਹਨ ਡਏ ਦੂਸਰੇ ਕਮਰੇ 'ਚ।
ਅੱਛਾ।
ਤੇ ਲਿਆਓ, ਤੁਹਾਡੀਆਂ ਲੱਤਾਂ ਘੁੱਟ ਦੇਣਾ।
ਨਹੀਂ ਨਹੀਂ ਪੁੱਤ, ਤੂੰ ਏਡੀ ਖੇਚਲ ਨਾ ਕਰ। ਤੇ ਨਾਲੇ ਨਾ ਜਸਪਾਲ, ਬੱਸ ਕਿਹੜੇ ਟਾਈਮ ਜਾਂਦੀ ਸਵੇਰੇ, ਮੈਨੂੰ ਚੜ੍ਹਾਵੀਂ।
ਤੁਸੀਂ ਬੱਸ ਤੋਂ ਕੀ ਲੈਣਾ?
ਪੁੱਤ, ਫੋਨ ਆਇਆ ਸੀ ਤੇਰੇ ਭਰਾ ਦਾ।
ਅੱਛਾ।
ਤੇ ਉਹ ਆਂਦਾ ਸੀ ਵੀ ਮੰਮੀ ਆ ਜਿਓ ਸਵੇਰੇ ਤੇ ਬੈਂਕ 'ਚ ਕੰਮ ਮੈਂ, ਤੇ ਉਹ ਨਾ ਥੋੜੇ ਜਿਹੇ ਪੈਸੇ ਕਢਾਉਣੇ ਹਨ, ਕਿਸੇ ਦੇ ਦੇਣੇ ਨੇ।
ਅੱਛਾ।
ਤੇ ਫਿਰ ਮੈਨੂੰ ਚਾੜ ਆਵੀਂ ਬੱਸੇ ਤੂੰ।
ਹੁਣ ਭੂਆ ਜੀ, ਚਲੋ ਤੁਹਾਨੂੰ ਜ਼ਰੂਰੀ ਕੰਮ ਪੈ ਗਿਆ, ਮੈਂ ਤਾਂ ਨਾ ਦੱਸਦਿਆਂ ਰਹਿੰਦੇ।
ਚੱਲ ਕੋਈ ਨਹੀਂ ਪੁੱਤ, ਤੂੰ ਦਿਲ ਕਿਉਂ ਛੋਟਾ ਕਰਨਾ, ਫੇਰ ਕਿਤੇ ਮਿਲਣ ਗਿਲਣ ਆ ਜਾਵਾਂਗੇ।
ਲੈ ਵੀਰ ਜੀ ਦਾ ਫੋਨ ਹੀ ਆ ਗਿਆ। ਹੈਲੋ, ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ ਜੇ? ਬੱਚੇ ਠੀਕ ਠਾਕ ਆ? ਆ ਕਰ ਲਿਓ ਭੂਆ ਨਾਲ ਗੱਲ। ਹਾਂ।
ਲੈ ਜਿਹਦੇ ਬਾਰੇ ਆਖਣ ਡੇ ਉਹਨੇ ਕਰ ਹੀ ਦਿੱਤਾ ਹੀ ਨਾ। ਹੈਲੋ, ਹਾਂ ਕੋਈ ਨਹੀਂ, ਮੈਂ ਸਵੇਰੇ ਆ ਜਾਵਾਂਗੀ ਪਹਿਲੀ ਬੱਸੇ, ਆਖਿਆ ਮੈਂ ਜਸਪਾਲ ਨੂੰ। ਅੱਛਾ, ਹੋ ਗਿਆ ਕੰਮ, ਉਹ ਗੱਲ ਬਣ ਗਈ ਫਿਰ? ਚਲੋ ਠੀਕ ਹੈ ਫਿਰ, ਕੋਈ ਨਹੀਂ, ਮੈਂ ਮਹੀਨਾ ਰਹਿ ਵੀ ਪਵਾਂਗੀ ਜੇ ਗੱਲ ਬਣ ਗਈ ਹੈ ਤੇ। ਹਾਂ ਹਾਂ ਠੀਕ ਹੈ, ਚੰਗਾ, ਸਤਿ ਸ੍ਰੀ ਅਕਾਲ। ਲੈ ਜਸਪਾਲ ਆਂਦਾ ਵੀ ਜਿਹੜੀ ਗੱਲੇ ਮੰਮੀ ਤੁਹਾਨੂੰ ਮੈਂ ਸੱਦਣਾ ਸੀ ਨਾ, ਉਹ ਗੱਲ ਬਣ ਗਈ ਹੈ ਤੇ ਕੋਈ ਨਹੀਂ, ਤੁਸੀਂ ਰਹੋ।
ਚਲੋ ਵਧੀਆ ਹੋ ਗਿਆ ਤੇ ਫਿਰ ਤੇ ਫਿਰ ਤੇ ਰਹੋ ਭੂਆ ਜੀ ਤੁਸੀਂ, ਹੋਰ ਕੀ।
ਆਹੋ, ਤੇਰੀ ਗੱਲ ਪੁੱਤਰ ਸੱਚੀ ਹੋ ਗਈ ਏ।
ਹਾਏ ਰੱਬਾ, ਇਹ ਭੂਆ ਤੇ ਮੇਰੀਆਂ ਜੜ੍ਹਾਂ 'ਚ ਹੀ ਬਹਿ ਗਈ ਆ। ਕਿੰਨੀ ਮੈਨੂੰ ਖੁਸ਼ੀ ਸੀ ਵੀ ਇਹਨੇ ਚੱਲ ਜਾਣਾ ਵਾ, ਹੁਣ ਇਹ ਫੇਰ ਰਹਿ ਗਈ ਆ। ਹਾਏ, ਕਿਤੇ ਇਹਨੂੰ ਨਾ ਹੀ ਫੋਨ ਆਉਂਦਾ, ਕੱਲ ਕਿਤੇ ਬੱਸੇ ਚੜ ਜਾਂਦੀ ਤੇ ਫੇਰ ਹੀ ਇਹਨੂੰ ਫੋਨ ਆਉਂਦਾ। ਹਾਏ ਹਾਏ ਰੱਬਾ, ਮੇਰਾ ਤੇ ਬੁਰਾ ਹਾਲ ਹੋ ਜਾਣਾ ਵਾ। ਇਹਨੇ ਤੇ ਮੇਰਾ ਜੀਣਾ ਹਰਾਮ ਕਰ ਦੇਣਾ ਵਾ। ਮੈਨੂੰ ਇੱਕ ਮਿੰਟ ਨਹੀਂ ਬਹਿਣ ਦਿੰਦੀ ਹੈਗੀ, ਸਾਰਾ ਦਿਨ ਕਿਸੇ ਨਾ ਕਿਸੇ ਪਾਸੇ ਤੋਰੀ ਰੱਖਦੀ ਆ। ਇਹ ਤੇ ਮੈਨੂੰ ਲੈ ਕੇ ਹੀ ਬਹਿ ਜੀ।